ਪਹਿਲੀ ਗੱਲ ਤਾਂ ਇਹੀ ਕਹਾਂਗੇ ਕਿ ਪੰਜਾਬੀ ਆ ਗਏ ਹੋਏ ਪ੍ਰਧਾਨ ਮੰਤਰੀ ਦੇ ਘਰੇ, ਤੇ ਸੂਟ ਬੂਟ ਪਾ ਕੇ ਜਦੋਂ ਪ੍ਰਧਾਨ ਮੰਤਰੀ ਹਾਊਸ ਜਾਂਦਾ ਹੈ ਤੇ ਜਦੋਂ ਉੱਥੇ ਫਿਰ ਖੁਦ ਪ੍ਰਧਾਨ ਮੰਤਰੀ ਉਹਦਾ welcome ਕਰਦੇ ਨੇ, ਤੇ ਇਹ ਕੋਈ ਛੋਟੀ-ਮੋਟੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਗੱਲ ਹੈ। ਹੁਣ ਜਿਹੜੀ ਇਹ ਮੁਲਾਕਾਤ ਸੀ, ਬਹੁਤ ਸਾਰੇ ਲੋਕਾਂ ਨੂੰ ਇਹ ਚੰਗੀ ਨਹੀਂ ਲੱਗੀ ਹੋਣੀ, ਖਟਕ ਗਈ ਲੋਕਾਂ ਦੇ ਮਨਾਂ ਦੇ ਵਿੱਚ।
ਜਿਹੜੇ ਵਿਰੋਧੀ ਸੀ।
ਜਿਹੜਾ ਨੌਜਵਾਨ, ਜਿਹੜਾ ਬੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਜਾ ਕੇ ਮਿਲ ਰਿਹਾ, ਮੁਲਾਕਾਤ ਕਰ ਰਹੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੂੰ ਦੋਨੇ ਬਾਹਾਂ ਖੋਲ੍ਹ ਕੇ ਉਹਦਾ ਸਵਾਗਤ ਕਰਦਾ, ਤੇ ਫਿਰ ਉਹਨੂੰ ਤੁਸੀਂ ਅੱਤਵਾਦੀ ਕਹੋਗੇ, ਉਹਨੂੰ ਤੁਸੀਂ ਵੱਖਵਾਦੀ ਕਹੋਗੇ। ਮਤਲਬ ਇੱਕ ਜ਼ੋਰਦਾਰ ਦਾ ਚਪੇੜ ਕਹਿੰਦੇ ਆ ਨਾ, ਇਹ ਮਾਰ ਗਿਆ ਦਲਜੀਤ ਜਾਂਦੇ ਜਾਂਦੇ। ਤੁਸੀਂ ਕਹਿ ਕੇ ਦਿਖਾਓ ਨਾ ਹੁਣ ਮੁਲਾਕਾਤ ਤੇ ਕਿ ਇੱਕ ਵੱਖਵਾਦੀ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਮੁਲਾਕਾਤ ਕਰ ਲਈ, ਕਹਿ ਕੇ ਦਿਖਾਓ ਤੁਸੀਂ।
ਪ੍ਰਧਾਨ ਮੰਤਰੀ ਨੇ ਮੁਲਾਕਾਤ ਕੀਤੀ, ਹੁਣ ਕਹੋ ਉਹਨੂੰ ਖਾਲਿਸਤਾਨੀ।
ਤੁਸੀਂ ਪਹਿਲਾਂ ਕਹਿੰਦੇ ਸੀ ਨਾ, ਹੁਣ ਕਹਿ ਕੇ ਦਿਖਾਓ। ਇਹ ਸਾਰਿਆਂ ਦਾ ਮੂੰਹ ਬੰਦ ਕਰਤਾ। ਇੱਕ ਤਾਂ ਹੁੰਦੀ ਹੈ ਨਾ ਵੀ ਚੇਪੀ ਲਾ ਕੇ, ਟੇਪ ਲਾ ਕੇ ਬੰਦ ਕਰਨਾ ਹੁੰਦਾ, ਇੱਕ ਹੁੰਦਾ ਕਿ ਪੱਕੀ ਸਿਲਾਈ ਕਰਤੀ ਧਾਗਿਆਂ ਦੇ ਨਾਲ ਸੂਈ ਲੈ ਕੇ। ਅੱਛਾ, ਬਹੁਤ ਸਾਰੇ ਰਾਜਸੀ ਆਗੂ ਵੀ ਨੇ ਜਿਨ੍ਹਾਂ ਨਾਲ ਪਹਿਲਾਂ ਪੇਚਾ ਪੈਂਦਾ ਰਿਹਾ। ਮੈਡਮ ਜੀ ਹੁਣ MP ਬਣੇ ਨੇ, ਠੀਕ ਹੈ, ਤੇ ਪਿੱਛੇ ਜੇ ਇੱਕ ਉਹਨਾਂ ਦੀ ਰੀਲ ਦੇ ਵਿੱਚ ਵੀ ਟਰੋਲ ਹੋਈ ਸੀ ਕਿ ਮੈਡਮ ਜੀ ਨੂੰ ਪ੍ਰਧਾਨ ਮੰਤਰੀ ਸਾਹਿਬ ਮਿਲਣ ਦਾ ਸਮਾਂ ਨਹੀਂ ਦਿੰਦੇ, ਤੇ ਜਦੋਂ ਦਲਜੀਤ ਮਿਲਿਆ ਆ ਹੁਣ ਜਾ ਕੇ, ਤੇ ਫਿਰ ਉਹਨਾਂ ਦੇ ਵੀ
ਇਹ ਬਹੁਤ ਵੱਡੀ ਗੱਲ ਆ, ਜਿੱਥੇ ਲੋਕ ਤਰਸਦੇ ਆ, ਉਹਨਾਂ ਦੇ ਆਪਦੀ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਤਰਸਦੇ ਆ ਕਿ ਸਾਡੀ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਹੋ ਜੇ, ਪਰ ਉਹਨਾਂ ਨੂੰ ਸਮਾਂ ਨਹੀਂ ਮਿਲਦਾ ਤੇ ਦਲਜੀਤ ਨੂੰ ਸਮਾਂ ਮਿਲ ਗਿਆ।
ਹਾਂ ਬਿਲਕੁਲ ਹਾਂ, ਤੇ ਫਿਰ ਉਹਨਾਂ ਨੂੰ ਵੀ ਚੰਗੀ ਨਹੀਂ ਲੱਗੀ ਹੋਣੀ ਇਹ ਮੁਲਾਕਾਤ ਕਿ ਅਰੇ ਇਹ ਕਿਆ ਹੋ ਗਿਆ।
ਦਿਲਜੀਤ ਦੋਸਾਂਝ ਨੇ ਆਪਣਾ 2024 ਦਾ ਦਿਲੂਮੀਨਾਟੀ ਟੂਰ ਕੰਪਲੀਟ ਕੀਤਾ ਅਤੇ 2025 ਦੀ ਸ਼ੁਰੂਆਤ ਬੜੀ ਸ਼ਾਨਦਾਰ ਕੀਤੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਪੂਰੀ ਟੀਮ ਨੂੰ ਇਨਵਾਈਟ ਕੀਤਾ ਗਿਆ। ਦਲਜੀਤ ਆਪਣੀ ਪੂਰੀ ਟੀਮ ਦੇ ਨਾਲ ਜਾਂਦੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਦੇ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੁਲਾਕਾਤ ਕਰਕੇ ਬਹੁਤ ਖੁਸ਼ ਹੁੰਦੇ ਨੇ। ਅੱਜ ਚਾਰੇ ਪਾਸੇ ਦਲਜੀਤ ਦਲਜੀਤ ਹੋ ਰਹੀ ਆ ਤੇ ਬਹੁਤ ਸਾਰੀਆਂ ਐਕਸੈਪਟੇਸ਼ਨ ਨੇ ਕਿ ਦਲਜੀਤ 2025 ਦੇ ਅੰਦਰ ਕੁਝ ਨਵਾਂ ਤੇ ਕੁਝ ਹੋਰ ਵੱਖਰਾ ਕਰਨ ਜਾ ਰਹੇ ਨੇ। ਮੇਰੇ ਨਾਲ ਮੇਰੇ ਸਾਥੀ ਰਾਵ ਵਰਿੰਦਰ ਸਿੰਘ ਬੈਨੀਪਾਲ ਨੇ, ਗੱਲਬਾਤ ਕਰਾਂਗੇ। ਰਾਓ ਜੀ, ਜਿਹੜੇ ਦਲਜੀਤ ਨੂੰ ਕਦੇ ਕਮੈਂਟ ਹੁੰਦੇ ਸੀ, ਟਰੋਲ ਕਰਦੇ ਸੀ, ਜਾਂ ਇੱਥੋਂ ਤੱਕ ਵੀ ਕਿਹਾ ਗਿਆ ਖਾਲਿਸਤਾਨੀ, ਹੈ ਨਾ, ਇੱਕ ਟੈਗ ਦਿੱਤਾ ਗਿਆ, ਇੱਥੋਂ ਤੱਕ ਕਿ ਨੈਸ਼ਨਲ ਮੀਡੀਆ ਦੇ ਵੱਡੇ ਵੱਡੇ ਪੱਤਰਕਾਰਾਂ ਦੇ ਵੱਲੋਂ ਉਹਦੇ ਉੱਤੇ ਕਮੈਂਟਬਾਜ਼ੀ ਕੀਤੀ ਗਈ, ਕੰਗਨਾ ਰਣੌਤ ਵੀ ਬੋਲੇ ਸੀ, ਪਰ ਮੈਨੂੰ ਲੱਗਦਾ ਕਿ ਕੱਲ੍ਹ ਦੀ ਮੁਲਾਕਾਤ ਦਿਲਜੀਤ ਦੋਸਾਂਝ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਨਾਲ, ਉਹਨੇ ਸਾਰਿਆਂ ਨੂੰ ਜਵਾਬ ਦੇ ਦਿੱਤਾ ਕਿ ਜੋ ਤੁਸੀਂ ਮੇਰੇ ਬਾਰੇ ਐਕਸੈਪਟੇਸ਼ਨ ਬਣਾਈ ਸੀ, ਜੋ ਸਾਰਾ ਕੁਝ ਸੋਸ਼ਲ ਮੀਡੀਆ ਦੇ ਉੱਤੇ ਨੈਗੇਟਿਵ ਚੱਲਦਾ ਸੀ, ਉਹ ਸਾਰਾ ਕੁਝ ਫੇਕ ਸੀਗਾ।
ਹਾਂ ਬਿਲਕੁਲ, ਪਹਿਲੀ ਗੱਲ ਤਾਂ ਇਹੀ ਕਹਾਂਗੇ ਕਿ ਪੰਜਾਬੀ ਆ ਗਏ ਹੋਏ ਪ੍ਰਧਾਨ ਮੰਤਰੀ ਦੇ ਘਰੇ, ਹੈ ਨਾ। ਤੇ ਜਿਸ ਤਰੀਕੇ ਦੇ ਨਾਲ ਇਹ ਮੁਲਾਕਾਤ ਹੋਈ ਹੈ, ਹਾਲਾਂਕਿ ਦੇਖੋ ਇਹਦੇ 'ਚ ਕੁਛ ਲੋਕ ਉਹਨੂੰ ਦੂਜੇ ਪਾਸੇ ਨੂੰ ਵੀ ਲੈ ਕੇ ਜਾਣਗੇ, ਪਰ ਜ਼ਿਆਦਾਤਰ ਲੋਕ ਇਹਨੂੰ ਚੰਗਾ ਇੱਕ ਦੱਸ ਰਹੇ ਨੇ, ਕਿਉਂਕਿ ਦਲਜੀਤ ਜਿਸ ਤਰੀਕੇ ਦੇ ਨਾਲ ਦਲਜੀਤ ਨੇ ਪੂਰਾ ਵਰਲਡ ਟੂਰ ਲਾਇਆ, ਅਖੀਰਲਾ ਟੂਰ ਇੰਡੀਆ ਦਾ ਸੀ ਤੇ ਆਖਰੀ ਸ਼ੋਅ ਨੇ ਆਪਣੇ ਸ਼ਹਿਰ ਲੁਧਿਆਣੇ 'ਚ ਲਾ ਕੇ, ਤੇ ਫਿਰ ਉਸ ਤੋਂ ਬਾਅਦ ਜਦੋਂ ਕੰਪਲੀਟ ਹੋਇਆ ਸਭ ਕੁਝ, ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮਿਲਣਾ ਇੱਕ ਬਹੁਤ ਵੱਡੀ ਗੱਲ ਸੀ। ਤੇ ਜਿਸ ਤਰੀਕੇ ਦੀ ਇਹ ਮੁਲਾਕਾਤ ਸੀ ਤੇ ਜਿਸ ਤਰੀਕੇ ਦੇ ਨਾਲ ਅਸੀਂ ਸਭ ਦੇਖ ਰਹੇ ਹਾਂ, ਕਿਉਂਕਿ ਜੋ ਵੀ ਰੀਲ ਬਣੀਆਂ, ਜੋ ਵੀ ਵੀਡੀਓਜ਼ ਬਣੀਆਂ, ਸਜ ਧਜ ਕੇ ਗਿਆ ਸਰਦਾਰਾਂ ਦਾ ਮੁੰਡਾ, ਜੱਟਾਂ ਦਾ ਮੁੰਡਾ ਕਹਿ ਲਈਏ ਜਾਂ ਪੰਜਾਬੀ, ਠੀਕ ਹੈ, ਜਿਹੜਾ ਪੂਰੇ ਦੁਨੀਆ 'ਤੇ ਇਸ ਵੇਲੇ ਰਾਜ ਕਰ ਰਿਹਾ, ਤੇ ਸੂਟ ਬੂਟ ਪਾ ਕੇ ਜਦੋਂ ਪ੍ਰਧਾਨ ਮੰਤਰੀ ਹਾਊਸ ਜਾਂਦਾ ਹੈ ਤੇ ਜਦੋਂ ਉੱਥੇ ਫਿਰ ਖੁਦ ਪ੍ਰਧਾਨ ਮੰਤਰੀ ਉਹਦਾ welcome ਕਰਦੇ ਨੇ, ਤੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਗੱਲ ਹੈ, ਠੀਕ ਹੈ। ਹਾਲਾਂਕਿ ਪ੍ਰਧਾਨ ਮੰਤਰੀ ਨੇ ਵੀ ਖੁਸ਼ੀ ਜਤਾਈ ਹੈ ਬਹੁਤ, ਕਿ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਤੁਹਾਡਾ ਮਾਂ-ਬਾਪ ਨੇ ਨਾਂ ਰੱਖਿਆ ਸੀ ਦਿਲਜੀਤ, ਕਿ ਉਵੇਂ ਹੀ ਤੁਸੀਂ ਲੋਕਾਂ ਦੇ ਦਿਲ ਜਿੱਤਦੇ ਜਾ ਰਹੇ ਹੋ। ਤੇ ਫਿਰ ਯੋਗਾ ਬਾਰੇ ਵੀ ਉੱਥੇ ਥੋੜ੍ਹੀ ਜਿਹੀ ਗੱਲ ਹੋਈ ਤੇ ਅਖੀਰ ਦੇ ਵਿੱਚ ਫਿਰ ਦੋ ਤੁਕਾਂ ਗਾਈਆਂ ਦਲਜੀਤ ਨੇ ਬਾਬਾ ਨਾਨਕ ਦੀ ਸਿਫਤ ਦੇ ਵਿੱਚ, ਤੇ ਉੱਥੇ ਫਿਰ ਪ੍ਰਧਾਨ ਮੰਤਰੀ ਨੇ ਥੋੜ੍ਹੀ ਜਿਹੀ ਤਾਲ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ ਨਾ, ਤੇ ਇੱਕ ਜੁਗਲਬੰਦੀ ਟਾਈਪ ਹੋਇਆ। ਹੁਣ ਜਿਹੜੀ ਇਹ ਮੁਲਾਕਾਤ ਸੀ, ਬਹੁਤ ਸਾਰੇ ਲੋਕਾਂ ਨੂੰ ਇਹ ਚੰਗੀ ਨਹੀਂ ਲੱਗੀ ਹੋਣੀ, ਖਟਕ ਗਈ ਲੋਕਾਂ ਦੇ ਮਨਾਂ ਦੇ ਵਿੱਚ, ਖਾਸ ਕਰਕੇ ਕੁਝ ਐਸੇ ਨੈਸ਼ਨਲ ਮੀਡੀਆ ਦੇ ਪੱਤਰਕਾਰ ਜਿਨ੍ਹਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਸੀ, ਪੂਰੇ ਮੈਂ ਕਹਿੰਦਾ ਉਹਨਾਂ ਨੇ ਕੋਈ ਕਸਰ ਛੱਡੀ ਨਹੀਂ ਸੀ, ਚਾਹੇ ਦਲਜੀਤ ਹੋਵੇ, ਔਜਲਾ ਹੋਵੇ ਜਾਂ ਹੋਰ ਵੀ ਬਾਕੀ ਸਿੰਗਰ, ਪਰ ਕਿਉਂਕਿ ਦਲਜੀਤ ਦੀ ਚੜ੍ਹਾਈ ਜ਼ਿਆਦਾ ਹੈ, ਇਸ ਕਰਕੇ ਦਲਜੀਤ ਨੂੰ ਜ਼ਿਆਦਾ ਟਾਰਗੇਟ ਕੀਤਾ ਗਿਆ, ਕਿਉਂਕਿ ਦਲਜੀਤ ਦੇ ਸਿਰ 'ਤੇ ਪੱਗ ਬੰਨੀ ਆ, ਠੀਕ ਹੈ, ਤੇ ਫਿਰ ਉਹਨੂੰ ਖਾਲਿਸਤਾਨੀ ਤੱਕ ਵੀ ਆਖ ਦਿੱਤਾ ਗਿਆ ਸੀਗਾ, ਅੱਤਵਾਦੀ ਤੱਕ ਵੀ ਆਖ ਦਿੱਤਾ ਗਿਆ ਸੀ। ਤੇ ਜੇ ਫਿਰ ਹੁਣ ਉਹਨਾਂ ਨੂੰ ਪੁੱਛੇ ਜਾ ਕੇ ਕਿ ਹੁਣ ਜਿਹੜਾ ਨੌਜਵਾਨ, ਜਿਹੜਾ ਬੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਦੀ ਸਰਕਾਰੀ ਰਿਹਾਇਸ਼ 'ਤੇ ਜਾ ਕੇ ਮਿਲ ਰਿਹਾ, ਮੁਲਾਕਾਤ ਕਰ ਰਹੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੂੰ ਦੋਨੇ ਬਾਹਾਂ ਖੋਲ੍ਹ ਕੇ ਉਹਦਾ ਸਵਾਗਤ ਕਰਦਾ, ਤੇ ਫਿਰ ਉਹਨੂੰ ਤੁਸੀਂ ਅੱਤਵਾਦੀ ਕਹੋਗੇ, ਉਹਨੂੰ ਤੁਸੀਂ ਵੱਖਵਾਦੀ ਕਹੋਗੇ, ਮਤਲਬ ਇੱਕ ਜ਼ੋਰਦਾਰ ਦਾ ਚਪੇੜ ਕਹਿੰਦੇ ਆ ਨਾ, ਇਹ ਮਾਰ ਗਿਆ ਦਲਜੀਤ ਜਾਂਦੇ ਜਾਂਦੇ। ਹਾਲਾਂਕਿ ਦਲਜੀਤ ਨੂੰ ਇਹ ਵੀ ਪਤਾ ਸੀਗਾ ਕਿ ਇਹਦਾ ਕਿਤੇ ਨਾ ਕਿਤੇ ਕੁਛ ਲੋਕ ਵਿਰੋਧ ਵੀ ਕਰਨਗੇ, ਕਿਉਂਕਿ ਦੂਸਰੇ ਪਾਸੇ ਕਿਸਾਨੀ ਅੰਦੋਲਨ ਚੱਲਦਾ, ਉਹਦੇ ਨਾਲ ਰਿਲੇਟ ਵੀ ਹੁੰਦਾ ਹੈ ਨਾ। ਤੇ ਪਰ ਇਹ ਇੱਕ ਚੰਗੀ ਮੁਲਾਕਾਤ ਸੀ ਜਿਹਨੇ ਮੈਸੇਜ ਬੜਾ ਤਕੜਾ ਦਿੱਤਾ ਆ। ਤੇ ਉਧਰੋਂ ਪ੍ਰਧਾਨ ਮੰਤਰੀ ਹੋਰਾਂ ਨੇ ਵੀ ਜਿਸ ਤਰੀਕੇ ਨਾਲ, ਕਿਉਂਕਿ ਦੇਖੋ ਕੋਈ ਇੱਕ ਧਿਰ ਤਾਂ ਹੁੰਦੀ ਨਹੀਂ, ਦੋਨੋਂ ਧਿਰਾਂ ਜਦੋਂ ਸਹਿਮਤ ਹੁੰਦੀਆਂ ਉਦੋਂ ਮੁਲਾਕਾਤ ਹੁੰਦੀ ਹੈ ਇਸ ਤਰੀਕੇ ਦੀ। ਆਫਟਰ ਆਲ ਦੇਸ਼ ਦਾ ਪ੍ਰਧਾਨ ਮੰਤਰੀ, ਉਹਨਾਂ ਟਾਈਮ ਕੱਢਣਾ ਕਿਸੇ ਦੇ ਲਈ ਵੀ ਬਹੁਤ ਵੱਡੀ ਇੱਕ ਗੱਲਬਾਤ ਹੁੰਦੀ ਹੈ, ਤੇ ਉਹਨਾਂ ਨੇ ਟਾਈਮ ਦਲਜੀਤ ਦੇ ਲਈ ਕੱਢਿਆ, ਦਲਜੀਤ ਆਪਣੀ ਟੀਮ ਸਮੇਤ ਉੱਥੇ ਗਿਆ।
ਤੇ ਫਿਰ ਜਿਹੜਾ ਇੱਕ ਮੈਸੇਜ ਗਿਆ ਨਾ, ਉਹ ਵਰਲਡ ਵਾਈਡ ਗਿਆ। ਹਾਲਾਂਕਿ ਪੰਜਾਬੀਆਂ ਨੂੰ ਕੋਈ ਪਹਿਚਾਣ ਦੀ ਮੁਹਤਾਜ ਤਾਂ ਪੰਜਾਬੀ ਰਹੇ ਨਹੀਂ ਪੂਰੀ ਦੁਨੀਆ ਦੇ ਵਿੱਚ, ਪਰ ਦੇਸ਼ ਦੇ ਅੰਦਰ ਇਹ ਮੈਸੇਜ ਆਉਣਾ ਬੜਾ ਜ਼ਰੂਰੀ ਸੀਗਾ ਕਿ ਇੱਕ ਪੰਜਾਬੀ ਮੁੰਡਾ ਜਿਹਦੇ ਦਸਤਾਰ ਜਿਹਦੇ ਸਿਰ 'ਤੇ ਹਮੇਸ਼ਾ ਰਹਿੰਦੀ ਆ, ਅਤੇ ਉਹ ਜਦੋਂ ਇੰਨੇ ਵੱਡੇ ਮੁਕਾਮ 'ਤੇ ਜਾਂਦਾ ਅਤੇ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਵੀ ਉਹਨਾਂ ਨੂੰ ਬੁਲਾਉਂਦਾ ਅਤੇ ਉਹਨਾਂ ਦਾ ਮੁਲਾਕਾਤ ਕਰਦਾ। ਹੁਣ ਇਹਦੇ 'ਚ ਦੇਖੋ, ਪਹਿਲਾਂ ਤਾਂ ਮੈਂ ਗੱਲ ਕੀਤੀ ਹੈ ਕਿ ਬਹੁਤ ਸਾਰੇ ਪੱਤਰਕਾਰਾਂ ਦੇ ਮੂੰਹ 'ਤੇ ਚਪੇੜ ਵੱਜੀ। ਚਪੇੜ ਇਸ ਕਰਕੇ ਵੱਜੀ ਕਿਉਂਕਿ ਜਦੋਂ ਡੈਡੀ ਜੀ ਮਿਲੇ ਤੇ ਫਿਰ ਉਹ ਜਵਾਕ ਕੀ ਕਰਨਗੇ, ਉਹ ਜਵਾਕ ਤਾਂ ਫਿਰ ਰੋਣਗੇ, ਉਹ ਪਹਿਲਾਂ ਵੀ ਰੋਂਦੇ ਸੀ, ਹੈ ਨਾ। ਤੇ ਹੁਣ ਡੈਡੀ ਜੀ ਦੀ ਮੁਲਾਕਾਤ ਹੀ ਹੋ ਗਈ ਜਦੋਂ, ਤੇ ਫਿਰ ਹੁਣ ਉਹ ਕਿਸ ਤਰੀਕੇ ਦੇ ਨਾਲ ਹੁਣ ਕਹਿ ਨਹੀਂ ਸਕਦੇ, ਉਹ ਗੱਲ ਇਹ ਵੀ ਹੈ। ਅੱਛਾ, ਇਸ ਮੁਲਾਕਾਤ 'ਤੇ ਤੁਸੀਂ ਕਹਿ ਕੇ ਦਿਖਾਓ ਨਾ ਹੁਣ ਮੁਲਾਕਾਤ 'ਤੇ ਕਿ ਇੱਕ ਵੱਖਵਾਦੀ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਮੁਲਾਕਾਤ ਕਰ ਲਈ, ਕਹਿ ਕੇ ਦਿਖਾਓ ਤੁਸੀਂ।
ਪ੍ਰਧਾਨ ਮੰਤਰੀ ਨੇ ਮੁਲਾਕਾਤ ਕੀ, ਹੁਣ ਕਹੋ ਉਹਨੂੰ ਖਾਲਿਸਤਾਨੀ।
ਤੁਸੀਂ ਪਹਿਲਾਂ ਕਹਿੰਦੇ ਸੀ ਨਾ, ਹੁਣ ਕਹਿ ਕੇ ਦਿਖਾਓ। ਇਹ ਸਾਰਿਆਂ ਦਾ ਮੂੰਹ ਬੰਦ ਕਰਤਾ। ਇੱਕ ਤਾਂ ਹੁੰਦੀ ਹੈ ਨਾ ਵੀ ਚੇਪੀ ਲਾ ਕੇ, ਟੇਪ ਲਾ ਕੇ ਬੰਦ ਕਰਨਾ ਹੁੰਦਾ, ਇੱਕ ਹੁੰਦਾ ਕਿ ਪੱਕੀ ਸਿਲਾਈ ਕਰਤੀ ਧਾਗਿਆਂ ਦੇ ਨਾਲ ਸੂਈ ਲੈ ਕੇ, ਉਹ ਕੀਤੀ ਗਈ ਹੈ ਇਸ ਮੁਲਾਕਾਤ ਦੇ ਦੌਰਾਨ ਦਲਜੀਤ ਨੇ। ਅੱਛਾ, ਬਹੁਤ ਸਾਰੇ ਰਾਜਸੀ ਆਗੂ ਵੀ ਨੇ ਜਿਨ੍ਹਾਂ ਨਾਲ ਪਹਿਲਾਂ ਪੇਚਾ ਪੈਂਦਾ ਰਿਹਾ। ਮੈਡਮ ਜੀ ਹੁਣ MP ਬਣੇ ਨੇ, ਠੀਕ ਹੈ, ਤੇ ਪਿੱਛੇ ਜੇ ਇੱਕ ਉਹਨਾਂ ਦੀ ਰੀਲ ਦੇ ਵਿੱਚ ਵੀ ਟਰੋਲ ਹੋਈ ਸੀ ਕਿ ਮੈਡਮ ਜੀ ਨੂੰ ਪ੍ਰਧਾਨ ਮੰਤਰੀ ਸਾਹਿਬ ਮਿਲਣ ਦਾ ਸਮਾਂ ਨਹੀਂ ਦਿੰਦੇ, ਤੇ ਜਦੋਂ ਦਲਜੀਤ ਮਿਲਿਆ ਆ ਹੁਣ ਜਾ ਕੇ, ਤੇ ਫਿਰ ਉਹਨਾਂ ਦੇ ਵੀ
ਇਹ ਬਹੁਤ ਵੱਡੀ ਗੱਲ ਆ ਜਿੱਥੇ ਲੋਕ ਤਰਸਦੇ ਆ, ਉਹਨਾਂ ਦੇ ਆਪ ਦੀ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਤਰਸਦੇ ਆ ਕਿ ਸਾਡੀ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਹੋ ਜੇ, ਪਰ ਉਹਨਾਂ ਨੂੰ ਸਮਾਂ ਨਹੀਂ ਮਿਲਦਾ ਤੇ ਦਲਜੀਤ ਨੂੰ ਸਮਾਂ ਮਿਲ ਗਿਆ।
ਹਾਂ ਬਿਲਕੁਲ ਹਾਂ, ਤੇ ਫਿਰ ਉਹਨਾਂ ਨੂੰ ਵੀ ਚੰਗੀ ਨਹੀਂ ਲੱਗੀ ਹੋਣੀ ਇਹ ਮੁਲਾਕਾਤ ਕਿ ਅਰੇ ਇਹ ਕਿਆ ਹੋ ਗਿਆ, ਠੀਕ ਹੈ, ਇਹ ਵਾਲੀ ਮੂਵਮੈਂਟ ਉਹਨਾਂ ਦੇ ਆਈ ਹੋਣੀ ਆ। ਤੇ ਪਰ ਇਹ ਜਿਹੜੀ ਇੱਕ ਵਧੀਆ ਮੁਲਾਕਾਤ ਸੀ। ਦੂਜੇ ਪਾਸੇ ਜ਼ਰੂਰ ਕੁਛ ਲੋਕ ਜਿਹੜੇ ਆਪਾਂ ਗੱਲ ਕਰਦੇ ਹਾਂ, ਉਹ ਥੋੜ੍ਹਾ ਜਿਹਾ ਪ੍ਰਧਾਨ ਮੰਤਰੀ ਉਹਨਾਂ 'ਤੇ ਵੀ ਸਵਾਲ ਚੁੱਕ ਰਹੇ ਨੇ ਲੋਕ ਕਿ ਕਿਸਾਨ ਅੰਦੋਲਨ ਚੱਲਦਾ, ਡੱਲੇਵਾਲ ਸਾਹਿਬ ਇੱਦਾਂ ਕਿਸਾਨਾਂ ਨੂੰ ਮਿਲਣ ਦੇ ਲਈ ਸਮਾਂ ਨਹੀਂ, ਸਿੰਗਰਾਂ ਨੂੰ ਮਿਲਦੇ ਨੇ। ਚਲੋ ਉਹ ਇੱਕ ਇਸ ਮੁਲਾਕਾਤ ਦੇ ਦੋਨੋਂ ਪੱਖ ਆਉਣੇ ਸੀਗੇ, ਦੋਨੋਂ ਰਿਐਕਸ਼ਨ ਆਉਣੇ ਸੀ, ਤੇ ਹੋ ਸਕਦਾ ਕੁਛ ਲੋਕ ਦਲਜੀਤ ਨੂੰ ਵੀ ਬੁਰਾ ਭਲਾ ਵੀ ਕਹਿਣ ਇਸ ਮੁਲਾਕਾਤ ਬਾਰੇ, ਪਰ ਉਹਨਾਂ ਨੂੰ ਸੋਚਣਾ ਚਾਹੀਦਾ, ਜੇ ਕਹਿਣਗੇ ਵੀ ਨਾ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਇਹ ਇੱਕ ਬੜੀ ਜ਼ਰੂਰੀ ਮੁਲਾਕਾਤ ਸੀਗੀ, ਇੱਕ ਮੈਸੇਜ ਦੇਣਾ ਜ਼ਰੂਰੀ ਸੀਗਾ ਪੂਰੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਕਿ ਅਸੀਂ ਇਸ ਤਰੀਕੇ ਦੇ ਨਾਲ ਸਾਡੀ ਵੱਖਵਾਦੀ ਸੋਚ ਨਹੀਂ ਹੈ। ਜੇ ਸਾਨੂੰ ਹੱਕ ਜਦੋਂ ਨਹੀਂ ਮਿਲਦੇ ਉਦੋਂ ਹੀ ਅਸੀਂ ਹੱਕ ਲੈਣ ਦੇ ਲਈ ਸੰਘਰਸ਼ ਕਰਦੇ ਹਾਂ, ਨਹੀਂ ਤੇ ਅਸੀਂ ਵੀ ਅਮਨ ਪਸੰਦ ਲੋਕ ਹੈਗੇ ਹਾਂ, ਅਸੀਂ ਆਪਣਾ ਘਰ ਦੇ ਵਿੱਚ ਰਾਜੀ ਖੁਸ਼ੀ ਆ, ਅਸੀਂ ਆਪਣੇ ਪਰਿਵਾਰ 'ਚ ਰਹਿੰਦੇ ਹਾਂ, ਆਨੰਦ ਮਾਣਦੇ ਹਾਂ, ਸਾਨੂੰ ਕੋਈ ਜ਼ਰੂਰਤ ਤਾਂ ਨਹੀਂ ਹੈਗੀ ਇਸ ਤਰੀਕੇ ਦੇ ਨਾਲ ਧਰਨਿਆਂ 'ਤੇ ਜਾਣ ਦੀ, ਪਰ ਜਦੋਂ ਹੱਕ ਨਹੀਂ ਮਿਲਦੇ ਤੇ ਉਦੋਂ ਫਿਰ ਜਾਣਾ ਵੀ ਪੈਂਦਾ ਆ। ਸੋ ਕੁੱਲ ਮਿਲਾ ਕੇ ਦਲਜੀਤ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਇਹ ਜਿਹੜੀ ਮੁਲਾਕਾਤ ਹੋਈ ਹੈ, ਮੀਟਿੰਗ ਹੋਈ ਆ, ਇਹ ਮੈਂ ਪਰਸਨਲੀ ਕਹੂੰਗਾ ਕਿ ਬਹੁਤ ਵਧੀਆ ਇਹ ਇੱਕ ਜੈਸਚਰ ਸੀਗਾ ਦੋਨਾਂ ਧਿਰਾਂ ਦੇ ਵੱਲੋਂ, ਤੇ ਸਾਡੀ ਇਮੇਜ ਇਹਦੇ 'ਚ ਹੋਰ ਖੁੱਲ੍ਹ ਕੇ ਸਾਹਮਣੇ ਆਈ ਹੈ। ਤੇ ਦੂਸਰਾ, ਉਹਨਾਂ ਲੋਕਾਂ ਦੇ ਮੂੰਹ 'ਤੇ ਚਪੇੜ ਤੇ ਉਹਨਾਂ ਦੇ ਮੂੰਹ ਸਿਲੇ ਗਏ ਨੇ ਜਿਹੜੇ ਦਲਜੀਤ ਜਾਂ ਫਿਰ ਪੰਜਾਬੀਆਂ ਦੇ ਲਈ ਬੁਰਾ ਬੋਲਦੇ ਸੀ, ਪੰਜਾਬੀ ਗਾਇਕਾਂ ਨੂੰ ਇਸ ਤਰੀਕੇ ਨਾਲ ਵੱਖਵਾਦੀ ਆਪਣੇ ਆਪਣੇ ਪ੍ਰੋਗਰਾਮਾਂ ਦੇ ਵਿੱਚ ਕਹਿੰਦੇ ਸੀ। ਤਾਂ ਹੁਣ ਆਪਾਂ ਹੀ ਚੈਲੰਜ ਕਰਕੇ ਉਹਨਾਂ ਨੂੰ ਕਹਿੰਦੇ ਆ ਕਿ ਜੇ ਹੁਣ ਦਮ ਹੈ ਤੇ ਹੁਣ ਇਸ ਮੁਲਾਕਾਤ 'ਤੇ ਤੁਸੀਂ ਕੁਛ ਨੈਗੇਟਿਵ ਤੁਸੀਂ ਬੋਲ ਕੇ ਦਿਖਾਓ, ਠੀਕ ਹੈ, ਫਿਰ ਤੁਹਾਡੇ 'ਚ ਕਿੰਨਾ ਕੁ ਦਮ ਹੈ।
ਹੁਣ ਨੈਸ਼ਨਲ ਮੀਡੀਆ ਚਲਾਵੇ ਨਾ, ਹੁਣ ਚਲਾਵੇ ਖਬਰਾਂ ਵੱਡੀ ਵੱਡੀ TRP।
ਹਾਂ, ਹੁਣ ਚਲਾ ਕੇ ਬਿਲਕੁਲ। ਅੱਛਾ, ਇਹਦੇ 'ਚ ਤੁਸੀਂ ਦੇਖਿਓ ਹਾਲੇ ਵੀ ਨੈਸ਼ਨਲ ਮੀਡੀਆ ਇਸ ਮੁਲਾਕਾਤ ਨੂੰ ਘੱਟ ਦਿਖਾਊਗਾ, ਜ਼ਿਆਦਾ ਨਹੀਂ ਦਿਖਾਊਗਾ, ਬਹੁਤ ਸੀਮਤ ਦਾਇਰੇ ਦੇ ਵਿੱਚ ਦਿਖਾਈ ਜਾਊਗੀ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਇਸ ਤਰੀਕੇ ਦੇ ਨਾਲ ਪੰਜਾਬੀਆਂ ਦੀ ਇਮੇਜ ਇੰਨੀ ਵੱਡੀ ਬਣ ਨਾ ਜਾਵੇ।
ਹੂੰ ਬਿਲਕੁਲ। ਹੂੰ ਹੂੰ
ਸੋ ਇਹ ਚੱਲਦਾ ਹੈ, ਮਤਲਬ ਪਾਲਿਸੀਆਂ ਬਹੁਤ ਸਾਰੇ ਚੈਨਲਾਂ ਦੀਆਂ, ਪਰ ਜੇ ਤੁਸੀਂ ਨੈਗੇਟਿਵ ਕਹਿ ਸਕਦੇ ਹੋ ਤਾਂ ਫਿਰ ਜਿਹੜੀ ਪੋਜ਼ੀਟਿਵ ਗੱਲ ਹੋਈ ਆ ਫਿਰ ਇਹਨੂੰ ਵੀ ਦਿਖਾਉਣ ਦਾ ਤੁਸੀਂ ਮਾਦਾ ਰੱਖੋ।
ਹੂੰ
ਸੋ ਬੜੀ ਵਧੀਆ ਮੁਲਾਕਾਤ ਸੀ। ਹੁਣ ਦਲਜੀਤ ਵਾਪਸ ਜਾ ਰਿਹਾ ਕਿਉਂਕਿ ਕੈਨੇਡਾ ਦੇ ਵਿੱਚ ਹੀ ਬੇਸਡ ਆ ਉਹ, ਆਪਣੀ ਟੀਮ ਸਮੇਤ ਉਹਨੇ ਟੂਰ ਲਾਇਆ ਤੇ ਬੜਾ ਵਧੀਆ ਪਿਛਲਾ ਸਾਲ ਦਲਜੀਤ ਦੇ ਲਈ ਗਿਆ।
ਬਿਲਕੁਲ। ਹੂੰ
ਤੇ ਚਲੋ ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਦਲਜੀਤ ਬੁਲੰਦੀਆਂ ਛੂੰਹਦਾ ਰਹੇ ਤੇ ਇਸ ਤਰੀਕੇ ਦੀਆਂ ਮੁਲਾਕਾਤਾਂ ਹੋਰ ਵੀ ਹੁੰਦੀਆਂ ਰਹਿਣ।
ਜੀ।